ਬਹੁਤ ਦੇਰ ਪਹਿਲਾਂ ਜਦੋਂ ਰਿਆਸਤ ਕਾਇਮ ਸੀ ਇੱਥੇ ਜੀ, ਦੇਸ਼ ਦੀ ਵੰਡ ਤੋਂ ਪਹਿਲਾਂ, ਤਾਂ ਨਾਭਾ ਡੇ ਜਿਹੜਾ ਜੀ ਮਨਾਇਆ ਜਾਂਦਾ ਸੀ। ਉਹਦੇ ਵਿੱਚ ਜਿੰਨੇ ਵੀ ਸ਼ਹਿਰ ਦੇ, ਇਲਾਕੇ ਦੇ ਮੋਹਤਬਰ ਸੱਜਣ ਹੁੰਦੇ ਸੀ, ਸਭ ਨੂੰ ਇਨਵੋਲਵ ਕੀਤਾ ਜਾਂਦਾ ਸੀਗਾ। ਤੇ ਪਰ ਬਹੁਤ ਸਾਲਾਂ ਤੋਂ ਇਹ ਜਿਹੜਾ ਜੀ ਰੀਤ ਬੰਦ ਹੋ ਗਈ ਤੇ ਇਹਨੂੰ ਦੁਬਾਰਾ ਸ਼ੁਰੂ ਕਰ ਰਹੇ ਹਾਂ। ਨਾਭਾ ਡੇ ਜਿਹੜਾ ਹੈ, ਇਹ ਸ਼ਾਹੀ ਪਰਿਵਾਰ ਵੱਲੋਂ, ਮਹਾਰਾਣੀ ਪ੍ਰੀਤੀ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਇਹ ਕੋਸ਼ਿਸ਼ ਕੀਤੀ ਹੈ, ਮੈਂ ਤਾਂ ਨਾਲ ਸਹਿਯੋਗ ਕਰ ਰਿਹਾ। ਤੇ ਅਸੀਂ ਜਿਹੜਾ ਜੀ 9 ਤਰੀਕ ਨੂੰ ਆ ਨਾਭਾ ਡੇ, ਆ 7 ਤਰੀਕ ਹੈ, 7 ਤੇ 8 ਤਰੀਕ ਨੂੰ 2 ਦਿਨ ਅਸੀਂ ਸਰਕੂਲਰ ਰੋਡ ਦੀ ਜਿਹੜੀ ਰੋਡ ਆ ਬਾਹਰਲੀ ਨਾਭਾ ਦੀ, ਇਹਦੀ ਸਫਾਈ ਅਭਿਆਨ ਸ਼ੁਰੂ ਕਰਕੇ ਅਸੀਂ ਨਾਭਾ ਡੇ ਜਿਹੜਾ ਮਨਾ ਰਹੇ ਹਾਂ, ਕਿਉਂਕਿ ਨਾਭਾ ਸ਼ਹਿਰ ਆਪਣਾ ਸ਼ਹਿਰ ਹੈ ਔਰ ਅਸੀਂ ਨਾਭੇ ਨੂੰ ਸਾਫ਼ ਕਰਨਾ ਚਾਹੁੰਦੇ ਹਾਂ ਜੀ। ਅਸੀਂ ਲਗਾਤਾਰ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਹਾਂ। ਸ਼ਹਿਰ ਦੇ ਅੰਦਰ ਕਾਫੀ ਇੰਪਰੂਵਮੈਂਟ ਆ ਗਈ ਹੈ। ਜਿਹੜੀ ਹੈ ਸ਼ਹਿਰ ਦੇ ਬਾਹਰਲੇ ਪਾਸੇ ਕਾਫੀ ਗੰਦ ਨਜ਼ਰ ਆਉਂਦਾ ਜੀ। ਇਹ ਕੂੜਾ ਸਾਡਾ ਹੀ ਹੈ ਜੀ। ਅਸੀਂ ਅਗਰ ਕੰਟਰੋਲ ਕਰ ਲਈਏ ਤਾਂ ਨਾਭਾ ਸਾਫ਼ ਹੋ ਜਾਣਾ। ਸੋ ਅੱਜ ਸ਼ਹਿਰ ਦੀਆਂ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੇ ਵੀ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ, ਅਲੱਗ-ਅਲੱਗ ਜਿਹੜੇ ਵੀ ਸਾਥੀ ਸਾਥ ਦੇਣਾ ਚਾਹੁੰਦੇ, ਸਭ ਨੂੰ ਇਨਵਾਈਟ ਕੀਤਾ ਹੋਇਆ ਨੇ ਔਰ ਅਸੀਂ ਵੀ ਸਾਰੇ ਇਨਵੋਲਵ ਹਾਂ ਜੀ। ਤੇ ਅੱਜ ਅਸੀਂ ਸਫਾਈ ਅਭਿਆਨ ਕਰ ਰਹੇ ਹਾਂ ਤੇ 2 ਦਿਨ ਅਸੀਂ ਸਫਾਈ ਅਭਿਆਨ ਕਰਕੇ ਫਿਰ ਜਿਹੜਾ 9 ਤਰੀਕ ਨੂੰ ਉਹ ਨਾਭਾ ਡੇ ਜਿਹੜਾ ਅਸੀਂ ਮਨਾਵਾਂਗੇ ਹਰੇਕ ਸਾਲ। ਇਹ ਨਹੀਂ ਵੀ ਇੱਕ ਦਿਨ ਆਪਾਂ ਸਫਾਈ ਕਰ ਲਈ, ਯਾਨੀ ਕਿ ਪੂਰਾ ਸਾਲ ਹੀ ਇਹ ਅਵੇਅਰ ਕਰਾਂਗੇ ਅਸੀਂ ਸਾਰਿਆਂ ਨੂੰ। ਘਰ ਘਰ ਵੀ ਜਾਵਾਂਗਾ, ਮੈਂ ਵੀ ਜਾਊਂਗਾ। ਸ਼ਾਹੀ ਪਰਿਵਾਰ ਵੱਲੋਂ ਵੀ ਬੇਨਤੀ ਹੈ ਕਿ ਨਾਭੇ ਨੂੰ ਆਪਾਂ ਸਾਫ਼ ਕਰਨਾ ਹੈ ਜੀ, ਨਾਭੇ ਨੂੰ ਸਾਫ਼ ਸੁਥਰਾ ਸ਼ਹਿਰ ਬਣਾਉਣਾ ਆਪਾਂ, ਕਿਉਂਕਿ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਿਪੁਦਮਨ ਸਿੰਘ ਜੀ ਦੀ ਰਿਆਸਤ ਹੈ ਔਰ ਜਿਹਦਾ ਬਹੁਤ ਵੱਡਾ ਨਾਂ ਹੈ ਜੀ ਪੂਰੇ ਦੇਸ਼ ਦੇ ਵਿੱਚ। ਸੋ ਇਹਨੂੰ ਬਰਕਰਾਰ ਰੱਖਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ।
ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ 2.5 ਸਾਲ ਦਾ ਤੁਹਾਡਾ ਅਰਸਾ ਹੋ ਗਿਆ ਹੈ ਸਰਕਾਰ ਬਣੀ ਨੂੰ। ਪਹਿਲਾਂ ਸਰਕਾਰਾਂ ਨੇ ਇਹ ਪਹਿਲਾਂ ਵੀ ਡੰਪ ਬਹੁਤ ਤੇ ਤੁਸੀਂ ਹਟਾਏ ਜਿਹੜੇ ਹੈਗਾ ਕਾਫੀ ਹੁਣ ਲੋਕ।
ਬਿਲਕੁਲ ਜੀ, ਸਾਡੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਪੱਪੂ ਪੰਕਜ ਜੀ ਉਹਨਾਂ ਦੇ ਹਸਬੈਂਡ, ਤੇ ਸਾਡੀ ਸਾਰੀ ਐਮਸੀ ਜਿੰਨੇ ਸਾਹਿਬਾਨ ਸਾਡੀ ਟੀਮ ਹੈ ਜੀ, ਸਾਡੀ ਇਹ ਕੋਸ਼ਿਸ਼ ਰਹੀ ਹੈ, ਮੇਰਾ ਵਿਜ਼ਨ ਰਿਹਾ ਜੀ, ਕਿਉਂਕਿ ਮੈਂ ਜਦੋਂ ਐਮਐਲਏ ਬਣਿਆ ਤਾਂ ਮੈਂ ਇੰਦੌਰ, ਕਿਉਂਕਿ ਮਹਾਰਾਣੀ ਪ੍ਰੀਤੀ ਸਿੰਘ ਜੀ ਇੰਦੌਰ ਤੋਂ ਨੇ, ਅਸੀਂ ਸਾਰੇ ਇੱਕ ਸਲਾਹ ਕਰਕੇ ਅਸੀਂ ਇੰਦੌਰ ਦਾ ਇੱਕ ਟੂਰ ਵੀ ਕੀਤਾ, ਉੱਥੇ ਦੇਖਿਆ ਸਿਸਟਮ ਸਾਰਾ ਕਿਵੇਂ ਚੱਲਦਾ ਤੇ ਉਹਨੂੰ ਅਸੀਂ ਅਡਾਪਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਬੇਸ਼ੱਕ ਇਹਦੀ ਸ਼ੁਰੂਆਤ ਆ, ਪਰ ਬਹੁਤ ਫਰਕ ਪਿਆ ਜੀ। ਤੇ ਪੁਰਾਣੇ ਡੰਪ ਜਿਹੜੇ ਕਈ ਸਾਲਾਂ ਤੋਂ 30-30, 40-40 ਸਾਲਾਂ ਤੋਂ ਡੰਪ ਪਏ ਸੀਗੇ, ਕੋਈ ਚੱਕਦਾ ਨਹੀਂ ਸੀਗਾ, ਅਵਾਰਾ ਪਸ਼ੂਆਂ ਦੀ ਬਹੁਤ ਭਰਮਾਰ ਸੀਗੀ, ਉਹਦੇ ਵਿੱਚ ਬਹੁਤ ਵੱਡੀ ਖਰੋਟ ਜਿਹੜੀ ਆਈ ਆ, ਸਫਾਈ ਜਿਹੜੀ ਹੋਣ ਲੱਗ ਗਈ ਆ। ਔਰ ਹੁਣ ਜਿਹੜਾ ਨਾਭੇ ਦਾ ਬਾਹਰਲਾ ਏਰੀਆ ਜੀ, ਇਹਨੂੰ ਸਾਫ਼ ਕਰਨ ਦੀ ਜ਼ਰੂਰਤ ਆ। ਨਾਭਾ ਸ਼ਹਿਰ ਅੰਦਰੋਂ ਤਾਂ ਕਾਫੀ ਹੱਦ ਤੱਕ ਸਾਫ਼ ਹੋ ਗਿਆ ਤੇ ਬਾਕੀ ਸੀਵਰੇਜ ਦਾ ਜਿਵੇਂ ਨਵਾਂ ਪ੍ਰੋਜੈਕਟ ਆ ਗਿਆ 66 ਕਰੋੜ ਦਾ, ਤਾਂ ਨਾਭਾ ਬਿਲਕੁਲ ਹੀ ਕਲੀਨ ਹੋ ਜਾਣਾ ਜੀ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਨਾਭਾ ਨਿਵਾਸੀਆਂ ਨੂੰ ਕਿ ਨਾਭਾ ਤੁਹਾਨੂੰ ਪੁਕਾਰ ਰਿਹਾ ਕਿ ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ। ਜੇ ਨਾਭਾ ਸਾਫ਼ ਆ ਤਾਂ ਆਪਾਂ ਤੰਦਰੁਸਤ ਹਾਂ, ਜੇ ਨਾਭਾ ਨਹੀਂ ਸਾਫ਼ ਹੈਗਾ ਤਾਂ ਆਪਾਂ ਬਿਮਾਰੀ 'ਚ ਘਿਰ ਜਾਂਗੇ।
ਲੋਕਾਂ ਨੂੰ ਆਪ ਵੀ ਇਹਦੇ ਬਾਰੇ ਉਹ
ਨਹੀਂ, ਦੇਖੋ, ਕੋਈ ਵੀ ਚੀਜ਼ ਹੈ, ਜਦ ਤੱਕ ਲੋਕ ਲਹਿਰ ਨਹੀਂ ਬਣਦੀ ਉਦੋਂ ਤੱਕ ਕਾਮਯਾਬੀ ਨਹੀਂ ਮਿਲਦੀ। ਲੋਕਾਂ ਨੂੰ ਇਨਵੋਲਵ ਹੋਣਾ ਪੈਣਾ ਜੀ, ਕਿਉਂਕਿ ਗੰਦ ਕਿਹਦਾ ਜੀ? ਆਪਣਾ ਹੀ ਹੈ ਨਾ ਜੀ। ਆਪਣੇ ਘਰਾਂ 'ਚੋਂ ਗੰਦ ਆਪਾਂ ਸੁੱਟਦੇ ਆ, ਜਿਹੜਾ ਗਾਰਬੇਜ ਹੁੰਦਾ ਜੀ। ਅਗਰ ਆਪਾਂ ਇਹਨੂੰ ਕੰਟਰੋਲ ਕਰ ਲਿਆ, ਗਿੱਲਾ ਸੁੱਕਾ ਕੂੜਾ ਆਪਾਂ ਸੈਪਰੇਟ ਸੈਪਰੇਟ ਕਰ ਲਿਆ, ਗੱਡੀਆਂ ਆਉਂਦੀਆਂ ਨੇ, ਹਰੇਕ ਵਾਰਡ ਦੇ ਵਿੱਚ ਗੱਡੀ ਆਉਂਦੀ ਹੈ ਜੀ। ਜਦੋਂ ਗੱਡੀ ਆਉਂਦੀ ਹੈ, ਤੁਸੀਂ ਉਹ 'ਚ ਪਾ ਦਿਓ ਤੇ ਬਹੁਤ ਈਜ਼ੀ ਹੈ ਜੀ, ਪਰ ਇਹਨੂੰ ਅਡਾਪਟ ਕਰਨਾ ਪੈਣਾ ਜੀ। ਅਡਾਪਟ ਕਰ ਲਿਆ ਆਪਾਂ ਤਾਂ ਸ਼ਹਿਰ ਸਾਫ਼ ਹੋ ਜਾਣਾ ਜੀ।
ਕੰਗਨਾ ਰਣੌਤ ਦੀ ਫਿਲਮ ਨੂੰ ਕਿਵੇਂ ਦੇਖਦੇ ਹੋ ਜੋ ਮੁਲਤਵੀ ਹੋਈ ਹੈ?
ਨਹੀਂ, ਉਹ ਬੀਬੀ ਦੀ ਗੱਲ ਨਹੀਂ, ਉਹ ਹੁਣ ਦੇਖੋ ਜੀ, ਫਿਲਮ ਬਣਾਉਣੀ ਜਾਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣੀ, ਮੈਂ ਬਿਲਕੁਲ ਇਸ ਚੀਜ਼ ਦੇ ਹੱਕ 'ਚ ਨਹੀਂ ਆ।
ਮੁਲਤਵੀ
ਬਾਕੀ ਇਹ ਹੈ ਕਿ ਜੋ ਵੀ ਤੁਸੀਂ ਕਰੋ, ਚੰਗਾ ਕਰੋ ਤਾਂ ਕਿ ਲੋਕਾਂ ਨੂੰ ਕੋਈ ਮਾਰਗਦਰਸ਼ਨ ਮਿਲੇ। ਉਹ ਤੋਂ ਕੰਟਰੋਵਰਸੀ ਵਾਲੇ ਕੰਮ 'ਚ ਕੋਈ ਫਾਇਦਾ ਨਹੀਂ।
ਇੱਕ ਜ਼ਿੰਮੇਵਾਰ ਪਰਸਨ ਨੂੰ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਦੇਣੀਆਂ ਕਿੰਨਾ ਕੁ ਵਾਜਿਬ ਸਮਝਦੇ ਹੋ?
ਨਹੀਂ, ਮੈਂ ਤਾਂ ਬੀਬੀ ਨੂੰ ਪਹਿਲਾਂ ਹੀ ਕਹਿ ਕੇ ਹਟਿਆ ਕਿ ਤੁਸੀਂ ਮੈਂਬਰ ਪਾਰਲੀਮੈਂਟ ਬਣ ਗਏ ਹੋ ਤਾਂ ਤੁਹਾਨੂੰ ਹੁਣ ਸਿਆਣੇ ਬਣਨਾ ਚਾਹੀਦਾ ਔਰ ਤੁਸੀਂ ਸਾਡੇ ਦੇਸ਼ ਦੀ ਧੀ ਹੋ, ਮੈਂਬਰ ਪਾਰਲੀਮੈਂਟ ਬਣ ਗਏ ਹੋ, ਇੱਕ ਔਰ ਬਤੌਰ ਅਦਾਕਾਰਾ ਤੁਹਾਡਾ ਇੱਕ ਨਾਮ ਹੈ, ਤੁਸੀਂ ਜ਼ਿੰਮੇਵਾਰ ਹੋ, ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਹੋ ਤਾਂ ਚੰਗੀ ਗੱਲ ਨਹੀਂ ਹੈ। ਔਰਤ ਹੋਣ ਦੇ ਨਾਤੇ ਤੁਹਾਡਾ ਵੀ ਸਤਿਕਾਰ ਹੋਣਾ ਚਾਹੀਦਾ ਔਰ ਪਰ ਤੁਹਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜ਼ਿੰਮੇਵਾਰ ਇੱਕ ਔਰਤ ਹੋਣ ਦੇ ਨਾਤੇ ਤੁਸੀਂ ਵੀ ਕਿਸੇ ਦੀ ਜਿਹੜੀ ਹੈ ਉਹ ਬੁਰਾਈ ਨਾ ਕਰੋ।
ਵਿਨੇਸ਼ ਫੋਗਾਟ ਨੇ ਕਾਂਗਰਸ ਦਾ ਜਿਹੜਾ ਹੈਗਾ ਹੱਥ ਫੜ ਲਿਆ ਤੇ ਬੀਜੇਪੀ ਕਹਿ ਰਹੀ ਇਹ ਤਾਂ ਪਹਿਲੀ ਸਾਜ਼ਿਸ਼ ਸੀ ਤਾਂ ਉਹ ਉੱਧਰ ਗਏ, ਇਸ ਤਰ੍ਹਾਂ।
ਦੇਖੋ, ਉਹ ਸਾਡੀ ਬੱਚੀ ਜਿਹੜੀ ਹੈ ਜੀ ਵਿਨੇਸ਼ ਫੋਗਾਟ, ਬਹੁਤ ਵੱਡਾ ਨਾਂ ਹੈ ਜੀ। ਉਹਨਾਂ ਨੇ ਆਪਣੇ ਦੇਸ਼ ਲਈ ਬਹੁਤ ਸਾਰੇ ਤਗਮੇ ਜਿੱਤੇ ਨੇ ਤੇ ਇਹ ਉਹਨਾਂ ਦਾ ਇੰਡੀਵਿਜੂਅਲ ਫੈਸਲਾ ਉਹਨਾਂ ਨੇ ਕਿ ਜਿਹੜਾ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਦਾ ਫੈਸਲਾ ਆਪਣਾ ਜੀ, ਤੇ ਹਰ ਬੰਦੇ ਦਾ ਆਪਣਾ ਆਪਣਾ ਫੈਸਲਾ ਹੁੰਦਾ ਜੀ। ਜੇ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ ਤਾਂ ਉਹਨਾਂ ਦਾ ਫੈਸਲਾ।
ਇਹ ਲੱਗਦਾ ਵਿਨੇਸ਼ ਫੋਗਾਟ ਨਾਲ ਧੱਕਾ ਹੋਇਆ?
ਦੇਖੋ, ਜਿਵੇਂ ਹੋਇਆ ਯੂਪੀ ਦੇ ਵਿੱਚ ਉਹਨਾਂ ਦੇ ਨਾਲ, ਬੱਚੀਆਂ ਦੇ ਨਾਲ, ਉੱਥੇ ਤਾਂ ਮੈਂ ਜ਼ਰੂਰ ਇਹ ਕਹਿਣਾ ਕਿ ਇਨਸਾਫ ਮਿਲਣਾ ਚਾਹੀਦਾ ਜੀ।
ਨਾਭਾ ਦਿਵਸ पे मैं चाहती थी कि हम सब नाभावासी मिलके नाभा शहर के लिए कुछ करें, तो इस मुहिम में बहुत लोगों ने पार्ट लिया है। स्कूल्स हैं और एकेडमीज़ हैं, बहुत सारे सोशल ग्रुप हैं, तो मैं सबका बहुत शुक्रिया करना चाहती हूँ। जैसे आज अभी आपने देखा होगा, ये सामने वाली रोड, ये स्कूल और एकेडमी के बच्चों ने सुबह 8 बजे से लगे हुए हैं और पूरे रास्ते का सारा कचरा अपने हाथ से उठाकर साफ़ किया है। तो मुझे बहुत खुशी है कि इस तरह से बच्चों में अवेयरनेस आएगी और हम सब मिलके नाभा को साफ कर पाएंगे।
ਤੇ ਪ੍ਰੇਰਨਾ ਕਿੱਥੋਂ ਮਿਲੀ ਕਿ ਇਸ ਤਰ੍ਹਾਂ ਕਰਨਾ ਹੈ, ਤੁਹਾਡੇ ਮਨ 'ਚ ਕਿਵੇਂ ਆਇਆ?
मुझे मन, हाँ, मतलब मैं खुद इंदौर से हूँ और इंदौर इंडिया का सबसे साफ सुथरा शहर है, तो मेरी इच्छा है कि उसी तरह से हम नाभा को एक साल में अगले नाभा दिवस तक पंजाब का सबसे साफ सुथरा शहर बना दें, इसलिए।
कितना प्राउड फील तो होता है यहाँ पर जो एक महाराजा की नगरी है, आप भी उन्हीं से परिवार से?
मुझे उस परिवार से होने से ज़्यादा ये प्राउड फील होता है कि जब मेरे कहने पे इतने सारे लोग मेरे साथ आ गए हैं नाभा को साफ़ करने के लिए। और मुझे लगता है नाभा की साफ़ सफाई हम या तो यहाँ की संगत अकेले या सरकार अकेले नहीं कर सकती। हम सब मिल के एक साथ जुड़ेंगे ना नाभा को साफ़ करने में, तभी हम कर पाएंगे।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਸ਼ਾਹੀ ਪਰਿਵਾਰ ਦਾ ਸਾਡੇ New Indian Public Senior Secondary School Nabha ਤੇ ਨਾਭਾ ਫਿਜ਼ੀਕਲ ਅਕੈਡਮੀ ਵੱਲੋਂ ਧੰਨਵਾਦ ਕਰਾਂਗੀ ਕਿ ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈਗਾ ਨਾਭੇ ਨੂੰ ਸਾਫ਼ ਸੁਥਰਾ ਬਣਾਉਣ। ਜਦੋਂ ਵੀ ਮੈਡਮ ਮਿਲਦੇ ਸੀ, ਕਹਿੰਦੇ ਸੀਗੇ ਵੀ ਉਹ ਇੰਦੌਰ ਤੋਂ ਬਿਲੋਂਗ ਕਰਦੇ ਆ, ਵੀ ਇੰਦੌਰ ਇੰਡੀਆ ਦਾ ਸਭ ਤੋਂ ਮਤਲਬ ਸੋਹਣਾ ਸ਼ਹਿਰ ਹੈ, ਵੀ ਮੈਂ ਨਾਭੇ ਨੂੰ ਵੀ ਸੋਹਣਾ ਬਣਾਉਣਾ। ਅਸੀਂ ਉਹਨਾਂ ਨੂੰ ਹਮੇਸ਼ਾ ਕਹਿੰਦੇ ਸੀ, ਮੈਡਮ ਕੋਈ ਉਪਰਾਲਾ ਕਰੋ ਵੀ ਅਸੀਂ ਤੁਹਾਡੇ ਨਾਲ ਆ। ਉਹ ਕਹਿੰਦੇ ਸੀ ਵੀ ਤੁਹਾਨੂੰ ਪੇਰੈਂਟਸ ਵੀ ਇਸ ਗੱਲ ਨੂੰ ਸਹਿਮਤ ਹੋਣਗੇ ਜੇ ਤੁਸੀਂ ਬੱਚੇ, ਬਟ ਮੈਂ ਉਹ ਪੇਰੈਂਟਸ ਦਾ ਵੀ thanks ਕਰਦੀ ਹਾਂ, ਜਦੋਂ ਅਸੀਂ ਉਹਨਾਂ ਨੂੰ ਕੰਸੈਂਟ ਭੇਜਿਆ, ਉਹਨਾਂ ਨੇ ਯੈਸ, ਮਤਲਬ ਬੱਚਿਆਂ ਨੇ ਯੈਸ ਬੋਲੀ ਤੇ ਅੱਜ ਅਸੀਂ ਸਵੇਰੇ 8 ਵਜੇ ਇੱਥੇ ਬੱਚਿਆਂ ਨੂੰ ਲੈ ਕੇ ਆਏ। ਬੱਚਿਆਂ ਨੇ ਬੜੇ ਉਤਸ਼ਾਹ ਤੇ ਖੁਸ਼ੀ ਨਾਲ ਸਾਰਾ ਕੰਮ ਕੀਤਾ ਤੇ ਇੱਕ ਉਹਨਾਂ ਨੂੰ ਇਹ ਪ੍ਰੈਕਟੀਕਲੀ ਕੰਮ ਵੀ ਕੀਤਾ ਉਹਨੂੰ ਲੱਗਿਆ ਹੈਗਾ। ਜਦੋਂ ਬੱਚਾ ਕੋਈ ਕੰਮ ਪ੍ਰੈਕਟੀਕਲੀ ਕਰਦਾ ਨਾ, ਤਾਂ ਉਹਨੂੰ ਇਸ ਗੱਲ ਦੀ ਮੋਟੀਵੇਸ਼ਨ ਹੁੰਦੀ ਹੈ ਵੀ ਉਹ ਦੁਬਾਰਾ ਨਹੀਂ ਉਹ ਕਰੂਗਾ, ਮਤਲਬ ਜਿਵੇਂ ਕਚਰਾ ਡਸਟਬਿਨ ਹੀ ਯੂਜ਼ ਕਰੂਗਾ, ਇੱਧਰ ਉੱਧਰ ਥਰੋ ਨਹੀਂ ਕਰੂਗਾ, ਕਿਉਂਕਿ ਬੱਚਿਆਂ ਨੂੰ ਪਤਾ ਲੱਗ ਗਿਆ ਵੀ ਇਹ ਚੱਕਣਾ ਕਿੰਨਾ ਔਖਾ ਹੈ, ਕਿਉਂਕਿ ਰੋਜ਼ ਸਵੀਪਰਸ ਨੂੰ ਦੇਖਦੇ ਸੀ। ਪਰ ਜਦੋਂ ਅੱਜ ਉਹਨਾਂ ਨੇ ਕਚਰਾ ਸਾਫ਼ ਕੀਤਾ ਤਾਂ ਉਹਨਾਂ ਨੇ ਉਹ ਆਪ ਕਹਿ ਰਹੇ ਸੀ, ਮੈਮ, ਨੈਕਸਟ ਟਾਈਮ ਅਸੀਂ ਵੀ ਇਸ ਤਰ੍ਹਾਂ ਬਿਲਕੁਲ ਨਹੀਂ ਕਰਾਂਗੇ, ਜੇ ਕੋਈ ਸਾਨੂੰ ਦਿਖੇਗਾ ਵੀ ਕੋਈ ਸੁੱਟ ਰਿਹਾ ਹੈ ਤਾਂ ਅਸੀਂ ਉਹਨੂੰ ਵੀ ਰੋਕਾਂਗੇ।
ਕਿਹੜੇ ਕਿਹੜੇ ਸਕੂਲਾਂ ਦੇ ਬੱਚੇ ਆਏ ਨੇ?
ਅਸੀਂ ਜੀ New Indian Public Senior Secondary School Nabha ਤੇ ਨਾਭਾ ਫਿਜ਼ੀਕਲ ਅਕੈਡਮੀ ਨਾਭਾ।
ਕਿਸ ਤਰ੍ਹਾਂ ਦੇਖਦੇ ਹੋ ਜਦੋਂ ਦੇ ਵਿਧਾਇਕ ਆਏ ਨੇ, ਜਿਵੇਂ ਪਟਿਆਲਾ ਗੇਟ ਕਾਫੀ ਕੂੜਾ ਹੁੰਦਾ ਸੀ, ਕੁਝ ਤਾਂ ਸੁਧਾਰ ਹੋਇਆ ਵਾ?
ਹਾਂਜੀ, ਬਹੁਤ ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਹੈ। ਦੇਖੋ ਜੀ, ਇਹ ਇਕੱਲੀਆਂ ਸਰਕਾਰਾਂ ਨਹੀਂ ਨਾ ਕੁਝ ਕਰ ਸਕਦੀਆਂ, ਸਾਨੂੰ ਵੀ ਇਹਦੇ ਲਈ ਆਪਦਾ ਯੋਗਦਾਨ ਪਾਉਣਾ ਪਊਗਾ। ਹੁਣ ਸਰਕਾਰ ਕੀ ਹੈ, ਜਿਵੇਂ ਅੱਜ ਅਸੀਂ ਸਫਾਈ ਕਰਤੀ ਤੇ ਉਸ ਤੋਂ ਬਾਅਦ ਜੇ ਤੁਸੀਂ ਅਸੀਂ ਕੱਲ੍ਹ ਤੱਕ ਦੇਖਾਂਗੇ ਆ ਕੇ, ਫਿਰ ਵੀ ਕੁਝ ਲੋਕ ਸਿੱਟਣਗੇ ਰੈਪਰਸ। ਇਹ ਤਾਂ ਸਾਰਿਆਂ ਨੂੰ ਅਵੇਅਰ ਹੋਣਾ ਪਊਗਾ, ਅਵੇਅਰ ਕਰਨਾ ਪਊਗਾ ਸਾਨੂੰ। ਅਸੀਂ ਅਵੇਅਰ ਦੇ ਸਾਰੇ ਸਾਡੇ ਬੱਚਿਆਂ ਨੇ ਪੋਸਟਰ ਚੱਕੇ ਆ ਨਾਭਾ ਨਿਵਾਸੀਆਂ ਨੂੰ ਅਵੇਅਰ ਕਰਨ ਵਾਸਤੇ ਵੀ ਤੁਸੀਂ ਜਿਹੜਾ ਕਚਰਾ ਗਾ ਵੀ ਉਹ ਡਸਟਬਿਨ ਦੇ ਵਿੱਚ ਪਾਓ। ਸਰਕਾਰਾਂ ਇਕੱਲੀਆਂ ਕੁਝ ਨਹੀਂ ਕਰ ਸਕਦੀਆਂ, ਸਾਨੂੰ ਵੀ ਨਾਲ ਕਰਨਾ ਪਊਗਾ।
ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਸ਼ਾਹੀ ਪਰਿਵਾਰ ਦਾ। ਨਾਭਾ ਫਿਜ਼ੀਕਲ ਅਕੈਡਮੀ ਨਾਭਾ ਤੇ New Indian Public Senior Secondary School Nabha ਨੇ ਪਹਿਲ ਕੀਤੀ ਹੈ ਜੀ। ਸਵੇਰੇ 7:30 ਵਜੇ ਤੋਂ ਇਸ ਮੂਵਮੈਂਟ ਦਾ ਅਸੀਂ ਹਿੱਸਾ ਬਣੇ ਹੋਏ ਹਾਂ ਤੇ ਸਾਨੂੰ ਖੁਸ਼ੀ ਹੈ ਵੀ ਇਹ ਚੀਜ਼ਾਂ ਭਾਵੇਂ ਬਹੁਤ ਚਿਰ ਪਹਿਲਾਂ ਸ਼ੁਰੂ ਹੋਣੀਆਂ ਚਾਹੀਦੀਆਂ ਸੀਗੀਆਂ, ਪਰ ਜਦੋਂ ਦੇ ਇਹ ਆਪਣੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੋਂਦ ਵਿੱਚ ਆਈ ਹੈ ਤੇ ਸ਼ਾਹੀ ਪਰਿਵਾਰ ਜਿਹੜਾ ਐਕਟਿਵ ਹੋਇਆ ਜੀ, ਤਾਂ ਨਾਭੇ ਦੀ ਜਿਹੜੀ ਰੂਪਰੇਖਾ ਉਹ ਬਦਲ ਰਹੀ ਹੈ। ਇਹ ਚੀਜ਼ਾਂ ਅਸੀਂ ਆਪਣੇ ਮਨੋਂ ਵੀ ਚਾਹੁੰਦੇ ਸੀ ਵੀ ਕੋਈ ਇਸ ਤਰ੍ਹਾਂ ਦੀ ਲਹਿਰ ਬਣੇ ਤੇ ਅਸੀਂ ਉਹਦਾ ਹਿੱਸਾ ਬਣੀਏ। ਧੰਨਵਾਦ ਕਰਦੇ ਹਾਂ ਸ਼ਾਹੀ ਪਰਿਵਾਰ ਦਾ। ਅਸੀਂ ਇਸ ਰਿਆਸਤੀ ਸ਼ਹਿਰ ਦੇ ਵਾਸੀ ਹੋਣ ਦਾ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ। ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਦੇ ਵਿੱਚ ਜਦੋਂ ਵੀ ਦਿਨ ਰਾਤ ਕਦੇ ਸਾਨੂੰ ਇਸ ਤਰ੍ਹਾਂ ਦਾ ਸੁਨੇਹਾ ਲੱਗੂਗਾ, ਅਸੀਂ ਨਾਭਾ ਫਿਜ਼ੀਕਲ ਅਕੈਡਮੀ ਤੇ New Indian Public Senior Secondary School, ਇਹ ਦੋਨੇ ਜਿਹੜੀਆਂ ਸੰਸਥਾਵਾਂ ਨੇ, ਇਹ ਹਾਜ਼ਰ ਹੋਣਗੀਆਂ ਜੀ।
ਜਿਵੇਂ ਪਹਿਲਾਂ ਆਮ ਪਾਰਟੀ ਤੋਂ ਪਹਿਲਾਂ ਜਦੋਂ ਕਾਂਗਰਸ ਸਰਕਾਰ ਸੀ, ਹੋਰ ਸਰਕਾਰਾਂ ਦੇ ਜਿਹੜਾ ਢੇਰ ਲੱਗੇ ਹੁੰਦੇ ਸੀ ਗੰਦਗੀ, ਸਵਾਗਤ ਗੰਦਗੀ ਨਾਲ ਹੁੰਦਾ ਸੀ। ਇਸ ਤੋਂ ਬਾਅਦ ਜਦੋਂ ਸਰਕਾਰ ਆਈ ਆ, ਕਿੰਨਾ ਕੁ ਇੰਪਰੂਵ ਹੋਇਆ?
ਦੇਖੋ ਜੀ, ਇੰਪਰੂਵਮੈਂਟ ਹੋਈ ਹੈ ਸਰ। ਅਸਲ 'ਚ ਢੇਰ ਤਾਂ ਹੁਣ ਵੀ ਲੱਗ ਜਾਣੇ, ਪਰ ਇਹ ਜਿਹੜੇ ਹੁਣ ਪ੍ਰਸ਼ਾਸਨ ਆ ਜਾਂ ਆਪਣੀ ਜਿਹੜੀ ਨਗਰ ਕਮੇਟੀ ਹੈ ਜੀ, ਇਹ ਹੁਣ ਚੱਕੀ ਜਾਂਦੇ ਨੇ, ਲੋਕ ਨਹੀਂ ਹਟਦੇ। ਲੋਕਾਂ ਨੇ ਤਾਂ ਲੋਕਾਂ ਦਾ ਸੁਭਾਅ ਬਣ ਗਿਆ ਜੀ ਵੀ ਅਸੀਂ ਆਪਣੇ ਘਰ ਤੋਂ ਕੂੜਾ ਬਾਹਰ ਕਿਤੇ ਹੋਰ ਜਿੱਥੇ ਮਰਜ਼ੀ ਸਿੱਟ ਦਈਏ, ਪਰ ਪਹਿਲੀਆਂ ਸਰਕਾਰਾਂ ਇਹਨਾਂ ਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ ਜੀ। ਇਸ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਸਫਾਈ ਨੂੰ ਲੈ ਕੇ ਵੀ ਕੀਤਾ ਜੀ, ਪਾਣੀ ਦੀ ਨਿਕਾਸੀ ਵਾਸਤੇ ਵੀ ਕੀਤਾ। ਭਾਵੇਂ ਚਲੋ ਸਮਾਂ ਲੱਗਦਾ, ਹਜੇ ਸਰਕਾਰ ਦਾ ਸਮਾਂ ਥੋੜਾ ਜੀ। ਐਮਐਲਏ ਸਾਹਿਬ ਬਹੁਤ ਸੋਹਣਾ ਕੰਮ ਕਰ ਰਹੇ ਨੇ ਜੀ ਤੇ ਸਾਨੂੰ ਸਾਰੇ ਨਾਭਾ ਵਾਸੀਆਂ ਨੂੰ ਵੀ ਪ੍ਰਣ ਕਰਨਾ ਚਾਹੀਦਾ ਵੀ ਅਸੀਂ ਸਰਕਾਰ ਦਾ ਸਹਿਯੋਗ ਕਰੀਏ।
ਤੁਹਾਡੀ ਅਕੈਡਮੀ ਹੈ ਜੀ। ਆ ਜਾਓ ਮੈਡਮ, ਆ ਜਾਓ, ਆ ਜਾਓ, ਅੰਦਰ ਆ ਜਾਓ। ਸਿੱਧਾ ਕਰ ਲਓ। ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਾਭਾ ਰਿਆਸਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਾਹੀ ਪਰਿਵਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।